ਕੀ ਦੇਖਦਾ? ਚੱਲ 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 ਚੱਲ। ਲੈ ਗਿਆਨੀ ਡੰਡ ਸਾਰਿਆਂ ਨਾਲੋਂ ਵਧੀਆ ਲਾਉਂਦਾ, ਪਰ ਥੋੜਾ ਜਿਹਾ ਸਰੀਰ ਦਾ ਸਾਥ ਨਹੀਂ ਦਿੰਦਾ, ਹਨਾ ਗਿਆਨੀ? ਕੱਬੀ ਪਤਾ ਨਹੀਂ ਕੀ ਆ, ਹੁਣ ਤਾਂ ਪਿਆ ਵੀ ਸਾਹਨ ਵਰਗਾ। ਲੈ ਤੂੰ ਕਿਹੜਾ ਘੱਟ ਅੱਜ ਦਾ ਦੇਖ ਕੇ। ਇਹਦਾ ਮਸ਼ੀਨ ਵਾਂਗੂ ਨਿਕਲਣਾ ਪੱਚੀ ਡੰਡ, ਪਤਾ ਮਾਂ ਲੱਗੇ ਵੀ ਕਦੋਂ ਲੱਗ ਗਏ, ਕਿਉਂਕਿ ਆਪਾਂ ਕਿਹੜਾ ਹੁਣ ਰੋਜ਼ ਦਾ ਕੰਮ ਆਪਣਾ ਤਾਂ। ਨਿਗਾਹ ਡੰਡਾਂ 'ਚ, ਨਿਗਾਹ ਡੰਡਾਂ 'ਚ, ਹਾਂ। ਇੱਕ ਇੱਕ ਡੰਡ ਨਾਲ ਪੂਰਾ ਹੂੰ ਕਹਿ ਕੇ ਮਾਰਨਾ ਪੂਰਾ। ਹਾਂ, ਸੁਣਿਆ ਭਲਵਾਨ ਦੀ ਗੱਲ ਜੱਸੇ ਪੱਟੀ ਵਾਲੇ ਦੀ? ਕਹਿੰਦਾ ਸਾਡਾ ਹੂੰ ਨਿਕਲਦਾ ਨਾ ਡੰਡ ਨਾਲ, ਸਮਝ ਲਓ ਵਾਹਿਗੁਰੂ ਪੁਕਾਰ ਹੀ ਆ ਸਾਡੀ, ਸਮਝ ਗਏ? ਲਾਗੋ ਲਾਓ ਲਾਓ ਲਾਓ, ਚਲੋ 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 ਚਲੋ, ਚੱਲ ਚੱਲ, ਬਿੱਲੇ ਹੋਏ ਨਹੀਂ ਅਜੇ, ਕਹਿ ਰਹੇ ਗਏ। ਚੱਲ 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 ਚੱਲ, ਗਿਣ ਕੇ ਲਾਉਣੇ ਆ, ਅਸੀਂ ਤਾਂ ਫਿਰ ਗਿਣਤੀ ਕਰਨੀ ਆ ਨਾ। ਜੇ ਗਿਣਤੀ ਨਹੀਂ ਕਰੋਗੇ ਫਿਰ ਤਕੜੇ ਕਿਵੇਂ ਹੋਵੋਗੇ? ਇਹਦਾ ਚਾਹੇ ਪੰਜ ਲੱਖ ਉੱਠ ਖੜਨ। ਹੋ ਗਏ? ਜਿਹੜੇ ਡੰਡ ਹੋ ਗਏ ਨਾ, ਉਧਰ ਨੂੰ ਤੁਰ ਕੇ ਜਾਣਾ, ਹੌਲੀ ਹੌਲੀ ਜਾਣਾ। ਆ ਜਾਓ ਕਰਾਂ, ਆ ਜਾਓ, ਦਮਾ ਦਮ ਆ ਜਾਓ ਕਰਾਂ, ਜਾਨੂੰ ਉਹਨਾਂ ਨੇ ਫੇਰ ਆ ਜਾਣਾ। ਆ ਜਾਓ, ਆ ਜਾਓ।